ਅੱਜ ਦੀ ਵੀਡੀਓ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਬਹੁਤ ਹੀ ਵੱਡੀ ਖਬਰ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕੱਲ ਯੂਨੀਅਨ ਮਿਨਿਸਟਰ ਅਮਿਤ ਸ਼ਾਹ ਦੇ ਨਾਲ ਮੁਲਾਕਾਤ ਕਰਕੇ ਜਦੋਂ ਬਾਹਰ ਆਏ ਤਾਂ ਪੱਤਰਕਾਰਾਂ ਨੇ ਪੰਜਾਬ ਦੇ ਮੁੱਖ ਮੰਤਰੀ ਨੂੰ ਇੱਕ ਸਵਾਲ ਕੀਤਾ ਕਿ 12,000 ਕਰੋੜ ਦੀ ਕੋਈ ਗੱਲਬਾਤ ਤੁਹਾਡੇ ਨਾਲ ਹੋਈ ਜਾਂ ਫਿਰ ਨਹੀਂ, ਤਾਂ ਪੰਜਾਬ ਦੇ ਮੁੱਖ ਮੰਤਰੀ ਨੇ ਸਿਰ ਜਿਹਾ ਹਿਲਾ ਕੇ ਕੋਈ ਜਵਾਬ ਨਹੀਂ ਦਿੱਤਾ ਅਤੇ ਨਾ ਹੀ ਹਾਂ ਕੀਤੀ ਤੇ ਨਾ ਹੀ ਨਾ ਕੀਤੀ। ਉਹਨਾਂ ਨੇ ਬਸ ਇੱਕ ਟਾਲਾ ਜਿਹਾ ਲਾ ਕੇ ਪੰਜਾਬ ਦੇ ਪੱਤਰਕਾਰਾਂ ਨੂੰ ਧੋਖੇ ਦੇ ਵਿੱਚ ਰੱਖ ਦਿੱਤਾ। ਮਤਲਬ ਉਹਨਾਂ ਨੇ ਇਸ ਗੱਲ ਦਾ ਕੋਈ ਵੀ ਜਵਾਬ ਨਹੀਂ ਦਿੱਤਾ, ਜਿਸ ਦੀ ਵੱਡੇ ਵੱਡੇ ਪੱਤਰਕਾਰਾਂ ਨੂੰ ਵੀ ਕੋਈ ਸਮਝ ਨਹੀਂ ਆਈ ਕਿ ਆਖਿਰ ਪੰਜਾਬ ਦੇ ਮੁੱਖ ਮੰਤਰੀ ਨੇ ਇਸ ਸਵਾਲ ਦਾ ਉੱਤਰ ਕਿਉਂ ਨਹੀਂ ਦਿੱਤਾ। ਕਿ ਉਹ ਝੂਠੇ ਹਨ? ਕਿ ਉਹਨਾਂ ਨੇ ਕੋਈ ਘਪਲਾ ਕੀਤਾ ਹੈ, ਇਸ ਲਈ ਉਹ ਆਪਣਾ ਮੂੰਹ ਛਿਪਾ ਰਹੇ ਹਨ? ਇਸ ਲਈ ਉਹ ਆਪਣੇ ਜੋ ਅੰਦਰ ਦੀ ਗੱਲਬਾਤ ਹੈ ਉਹ ਛਿਪਾ ਰਹੇ ਹਨ? ਉਸ ਤੋਂ ਬਾਅਦ ਬੜੇ ਹੀ ਪੱਤਰਕਾਰਾਂ ਦੇ ਦਿਲ ਦੇ ਵਿੱਚ ਸਵਾਲ ਉੱਠਦੇ। ਜਦੋਂ ਪੱਤਰਕਾਰਾਂ ਨੇ 12,000 ਕਰੋੜ ਦੀ ਗੱਲ ਕੀਤੀ ਤਾਂ ਭਗਵੰਤ ਮਾਨ ਸਾਹਿਬ ਨੂੰ ਕੋਈ ਵੀ ਗੱਲਬਾਤ ਨਹੀਂ ਆਈ। ਇੱਧਰ ਅਮਿਤ ਸ਼ਾਹ ਦੇ ਵੱਲੋਂ ਇਹ ਗੱਲ ਭਗਵੰਤ ਮਾਨ ਦੇ ਮੂੰਹ ਤੇ ਕਹੀ ਗਈ ਹੈ ਕਿ ਮੁਲਾਕਾਤ ਦੇ ਦੌਰਾਨ ਪੰਜਾਬ ਦੇ ਮੁੱਖ ਮੰਤਰੀ ਨੂੰ ਜਾਣਕਾਰੀ ਦਿੱਤੀ ਗਈ ਹੈ ਕਿ ਰਾਜ ਆਫਤ ਪ੍ਰਤੀਕਿਰਿਆ ਫੰਡ SRDF ਵਿੱਚ ਪੰਜਾਬ ਕੋਲ 12,000 ਕਰੋੜ 589 ਤੋਂ ਵੀ ਜ਼ਿਆਦਾ ਕਰੋੜ ਦੀ ਰਕਮ ਉਪਲਬਧ ਹੈ, ਜੋ ਕਿ ਹੜ੍ਹ ਪ੍ਰਭਾਵਿਤ ਲੋਕਾਂ ਦੀ ਰਾਹਤ ਅਤੇ ਤੁਰੰਤ ਪੁਨਰਵਾਸ ਲਈ ਭਾਰਤ ਸਰਕਾਰ ਦੇ ਨਿਯਮਾਂ ਅਨੁਸਾਰ ਵਰਤੀ ਜਾ ਸਕਦੀ ਹੈ। ਤੇ ਅਮਿਤ ਸ਼ਾਹ ਨੇ ਕਿਹਾ ਹੈ ਕਿ ਜਿਹੜੀ ਮੋਦੀ ਸਾਹਿਬ ਨੇ ਇਹ 1600 ਕਰੋੜ ਰੁਪਇਆ ਪੰਜਾਬ ਨੂੰ ਦਿੱਤਾ ਹੈ ਹੜ੍ਹ ਪੀੜਤਾਂ ਦੇ ਲਈ, ਇਹ ਐਕਸਟਰਾ ਦਿੱਤਾ ਹੈ ਤੇ ਕਿਹਾ ਹੈ ਕਿ ਤੁਹਾਡੇ ਕੋਲ 12,000 ਕਰੋੜ 589 ਤੋਂ ਜ਼ਿਆਦਾ ਰੁਪਇਆ ਤੁਹਾਡੇ ਕੋਲ ਪਿਆ ਹੈ ਤੇ ਜਿਸ ਕਰਕੇ ਹੁਣ ਆਮ ਪਾਰਟੀ ਸਰਕਾਰ ਘਿਰਦੀ ਹੋਈ ਨਜ਼ਰ ਆ ਰਹੀ ਹੈ। ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਫਸਦੇ ਹੋਏ ਨਜ਼ਰ ਆ ਰਹੇ ਹਨ। ਕਿਤੇ ਹੁਣ ਉਹਨਾਂ ਨੂੰ ਬੀਜੇਪੀ ਸਰਕਾਰ ਦੇ ਵੱਲੋਂ ਮਜੀਠੀਆ ਦੀ ਤਰ੍ਹਾਂ ਜੇਲ੍ਹ ਦੇ ਵਿੱਚ ਭੇਜ ਨਾ ਦਿੱਤਾ ਜਾਵੇ, ਕਿਤੇ ਆਮ ਪਾਰਟੀ ਦੀਆਂ ਹੁਣ ਚੀਕਾਂ ਨਾ ਨਿਕਲ ਜਾਣ, ਕਿਉਂਕਿ ਦੋਸਤੋ, ਹੁਣ ਆਮ ਪਾਰਟੀ ਦੀ ਬਾਜੀ ਅਕਸਰ ਪਲਟਦੀ ਹੋਈ ਨਜ਼ਰ ਆ ਰਹੀ ਹੈ।
ਆਮ ਪਾਰਟੀ ਦੇ ਵਿਧਾਇਕ ਵੀ ਆਪਣੀ ਪਾਰਟੀ ਨੂੰ ਛੱਡ ਕੇ ਇੱਧਰ ਉੱਧਰ ਭੱਜਣਾ ਸ਼ੁਰੂ ਹੋ ਚੁੱਕੇ ਹਨ। ਇਸ ਕਰਕੇ ਹੁਣ ਕਿਤੇ ਇਹ ਬਾਜੀ ਪਲਟ ਨਾ ਜਾਵੇ, ਕਿਤੇ ਪੰਜਾਬ ਦੇ ਮੁੱਖ ਮੰਤਰੀ ਬੀਜੇਪੀ ਦੇ ਸ਼ਿਕੰਜੇ ਦੇ ਵਿੱਚ ਬੁਰੀ ਤਰ੍ਹਾਂ ਫਸ ਨਾ ਜਾਣ। ਦੋਸਤੋ, ਹੁਣ ਦੇਖਣਾ ਇਹ ਹੋਵੇਗਾ ਕਿ ਆਮ ਪਾਰਟੀ ਸਰਕਾਰ ਹੁਣ 12,000 ਕਰੋੜ ਰਾਸ਼ੀ ਦਾ ਜੋ ਘਪਲੇ ਦਾ ਰੌਲਾ ਪਿਆ ਹੈ, ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਇਸ ਸਵਾਲ ਦਾ ਉੱਤਰ ਦਿੰਦੀ ਹੈ ਜਾਂ ਫਿਰ ਨਹੀਂ, ਜਾਂ ਫਿਰ ਹੁਣ ਭਗਵੰਤ ਮਾਨ ਬੀਜੇਪੀ ਸਰਕਾਰ ਦੇ ਸ਼ਿਕੰਜੇ ਦੇ ਵਿੱਚ ਮਜੀਠੀਆ ਦੀ ਤਰ੍ਹਾਂ ਫਸ ਜਾਣਗੇ। ਇਹ ਤਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ ਕਿ ਭਗਵੰਤ ਮਾਨ ਇਸ ਦੇ ਬਾਰੇ ਕੋਈ ਬਿਆਨ ਆਪਣਾ ਦਿੰਦੇ ਹੈ ਜਾਂ ਫਿਰ ਨਹੀਂ। ਪਰ ਦੋਸਤੋ, ਜੇਕਰ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ ਜੀ।